ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਆਪਾਂ ਪਲੂਣ ਵੈੜ ਦਿਖਾਵਾਂਗੇ ਤੁਹਾਨੂੰ। 4 ਘੰਟੇ ਸੂਈ ਨੂੰ ਹੋ ਗਏ ਤੇ ਮਗਰ ਆ ਗਿਆ ਬੱਚਾ। ਜੇਰ ਆ ਪਈ ਆ ਬੱਠਲ 'ਚ ਵੀਰੇ, ਪੂਰੀ ਕੰਪਲੀਟ ਜੇਰ ਹੈਗੀ ਤੇ ਧਾਰਾਂ ਧੂਰਾਂ ਜਾਂ ਚਵਾਈ ਬਾਈ ਤੁਹਾਨੂੰ ਕਰਕੇ ਦਿਖਾਊਗਾ। ਆ ਜਾ ਬਾਈ। ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਪਿੰਡ ਬੁਰਜ ਰਾਜਗੜ੍ਹ, ਨੇੜੇ ਬਾਈ ਦੇ ਸਲਾਦਪੁਰਾ। ਸਤਿ ਸ੍ਰੀ ਅਕਾਲ ਬਾਈ ਟਹਿਣੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਨੰਬਰ ਬੋਲੀ ਟਹਿਣੀ।
8195904241।
ਵਧੀਆ ਚੱਲੀ ਜਾਂਦਾ ਕੰਮ?
ਹਾਂ ਜੀ, ਪੂਰਾ ਵਧੀਆ ਚੱਲਦਾ।
ਜਿਹੜੀ ਕੱਲ
ਉਹ ਆ ਖੜੀ ਆ, ਉਹ ਬੰਦੇ ਨੇ ਪੈਸੇ ਪਾਤੇ, ਉਹ ਕਹਿੰਦੇ ਲੈ ਜਾਂਗੇ ਵੱਡੇ ਦਿਨਾਂ ਜੀ।
ਵਿਕ ਗਈ ਸੀ ਉਹਦੀ?
ਹਾਂ, ਉਹ ਵੀ ਵਿਕ।
ਕਿੰਨੇ ਕੁ ਫੋਨ ਆਏ?
ਫੋਨ ਤਾਂ ਆ ਗਏ ਹੋਣਗੇ 25-30 ਹਜ਼ਾਰ। ਰਾਤ ਵੀ ਭਰਾ ਨੀਂਦ ਡਰਾਮਾ ਤਾਂ ਰਾਤ ਦਾ ਵੀ।
ਠੀਕ ਆ ਵੀਰੇ, ਸੇਲ ਉਹਦੀ ਹੋ ਗਈ?
ਹਾਂ, ਆ ਬੱਚੀ ਸੂੰਦੀ ਸੀ, ਸੂਈ ਤੜਕੇ ਆ ਭਾਈ।
ਠੀਕ ਆ ਵੀਰੇ, ਕਦੋਂ ਸੂਈ ਆ ਇਹ?
ਇਹ ਤੜਕੇ 4 ਵਜੇ ਸੂਈ ਆ, ਜੇਰ ਪੈ ਗਈ ਉਹਨਾਂ ਦੇ।
ਠੀਕ, ਸੂਆ ਪਹਿਲਾ ਆ ਗਿਆ?
ਹਾਂ, ਸੂਆ ਪਹਿਲਾ।
ਮਗਰ ਬੱਚਾ ਆ ਗਿਆ?
ਮਗਰ ਬੱਚਾ ਡੱਬਾ।
ਤੇ ਇਹਦਾ ਦੁੱਧ ਕਿੰਨਾ ਰਹੂਗਾ ਐਤਕੀ?
ਦੁੱਧ ਤਾਂ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਥੱਲੇੋਂ ਬੱਚੀ 20 ਲੀਟਰ ਦੇ ਨੇੜੇ ਜਾਊਗੀ।
ਆਹ ਦੇਖੋ ਵੀਰੇ, ਵਾਕਈ ਸਹੀ ਗੱਲ ਕਰੀ ਆ।
ਹਾਂ, ਜਿਹੜੇ ਹਿਸਾਬ ਨਾਲ
ਦੇਖੋ ਥਣ ਲੇਵਾ ਨੇੜੇ ਤੋਂ ਚੈੱਕ ਕਰੋ, ਤਾਂ ਤੋਂ ਸ਼ੁਰੂ ਹੁੰਦਾ ਥੱਲੇ ਤਾਂ ਹੀ ਜਾਂਦਾਗਾ।
ਜਿਹੜੇ ਹਿਸਾਬ ਨਾਲ ਥੱਲੇੋਂ ਹਾਂ
ਦੇਖੋ ਕੱਲੇ ਕੱਲੇ ਥਣ ਨਿਖੜਵੇਂ ਚਾਰੇ ਗੈਪ ਤੇ। ਆ ਮੂਹਰਲੀ ਸਾਈਡੋਂ ਦੇਖੋ ਤੇ ਇੱਧਰਲੀ ਸਾਈਡ ਦੇਖ ਲਓ, ਪੂਰੇ ਵੱਡੇ ਕੱਦ ਕਾਠ ਦੀ ਆ।
ਉਹ ਸੂਣ ਦਾ ਪਤਾ ਹੀ ਨਹੀਂ ਲੱਗਿਆ ਬੱਚੀ ਨੂੰ ਜਿਵੇਂ ਪਹਿਲਾਂ ਸੀ ਜਮਾਂ।
ਠੀਕ ਆ ਵੀਰੇ, ਜਾਨ ਵਾਲੀ ਆ ਨਾ ਫਿਰ। ਆਹ ਦੇਖੋ ਜੀ ਇੱਧਰਲੇ ਪਾਸੇ ਥਣ ਇਹਦੇ ਚਾਰੇ ਨਿਖੜਵੇਂ ਪੂਰੇ ਗੈਪ ਤੇ।
ਹਾਂ
ਦੁੱਧ ਜਾਣੀ ਕੱਢ ਦੂਗੀ 20।
ਹਾਂ, 20 ਦੇ ਜਿਹੜੇ ਹਿਸਾਬ ਨਾਲ ਲੇਵਾ ਕੱਢਣਾ ਚਾਹੀਦਾ ਬੱਚੀ ਨੂੰ।
ਤੇ ਮੁੱਲ
ਮੁੱਲ ਫੋਨ ਤੇ ਕਰਦੇ ਆ, ਪੜਾਕਾ ਹੀ ਪਾਉਣਾ ਕੱਲ ਵਾਲੀ ਗਾਂ ਨੂੰ।
ਜਾਇਜ਼ ਹੀ ਹੋਊ ਜਮਾ, ਲਾਂਭਾ ਨਾ ਕੋਈ ਦੇਵੇ ਵੀ ਬਾਹਲੇ ਮੰਗੇ ਨੇ।
ਬਸ ਜਮਾਂ ਜਾਇਜ਼ ਨਾ ਨਾ, ਉਹ ਕੱਲ ਵਾਲੇ ਨੂੰ ਚੋ ਕੇ ਦਿੱਤੀ ਆ ਕੱਲ ਵਾਲੇ ਨੂੰ ਯਾਰ।
ਚੱਲ ਤੋਰ ਫਿਰ। ਠੀਕ ਆ ਵੀਰੇ,
ਨਾਲੇ ਤਾਂ ਊਂ ਚੋ ਕੇ ਵੀਡੀਓ ਪਾਈ, ਨਾਲੇ ਆਪਾਂ ਕਹਿੰਦਾ ਭਾਈ ਤੇਰਾ ਕਰੀਆ ਤੂੰ ਤਸੱਲੀ ਕਰ ਦੇ, ਲੈ ਜਦੋਂ ਮਰਜ਼ੀ ਜਾਇਓ ਕਹਿੰਦੇ।
ਠੀਕ ਆ, ਠੀਕ ਆ ਵੀਰੇ, ਚਲੋ ਜੀ।
ਉਹ ਕਹਿੰਦੇ ਬਾਈ ਕੋਈ ਨਹੀਂ ਕਹਿੰਦੇ।
ਤੋਰੀ ਮੜਾ ਬੱਚੇ ਦਾ ਕਰਕੇ ਨਾ, ਬੱਚੇ ਦਾ ਵੀ ਕਰੂਗੀ, ਤਿਲਕਣ ਵੀ ਇਧਰ ਆ।
ਬਸ ਤਿਲਕਣਾ ਹੀ ਬੱਚੇ ਦਾ ਕਰੂਗੀ। ਹਾਂ ਨਹੀਂ ਨਹੀਂ, ਆਹ ਹੁਣ ਝੋਤਾ ਨਾ ਥਾਂ ਯਾਰ,
ਫੇਸ ਕੁਆਲਿਟੀ ਕਰ ਲਓ ਜੀ, ਜੇਰ ਨੂੰ ਮਾਰਦੀ ਆ ਮੂੰਹ। ਚਲੋ ਜੀ, ਆਹ ਦੇਖੋ ਫੇਸ ਦੇਖੋ ਜੀ,
ਉਹ ਬਾਹਲਾ ਸੀ। ਹਾਂ,
ਆਹ ਦੇਖੋ ਜੀ,
ਆ ਬੱਚੇ ਦਾ ਕਰਦੇ ਡੰਡਾ ਮਾਰ ਬੱਚੇ ਦਾ ਕਿਉਂ ਬਾਹਲਾ ਕਰਦੀ ਮਾ ਬਾਹਲਾ ਸਿਰਾ ਬਾਹਲਾ ਯਾਰ।
ਬਸ ਬਸ ਤੁਰਦੀ ਆ। ਆਹ ਦੇਖੋ ਜੀ, ਇੱਕ ਨੰਬਰ ਆ ਬੱਚੀ।
ਭਾਂਡਾ ਲੈ ਜਾ, ਤੁਰ ਤੂੰ ਹੀ ਨਹੀਂ ਬੱਚੀ।
ਬਸ ਮੋੜ ਲਿਆ ਭਾਵੇਂ, ਲੈ ਚੱਲ ਗਾਹਾਂ, ਮੋੜ ਲਿਆ, ਮੋੜ ਲਿਆ, ਬਸ ਮੋੜ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ।
ਬੱਚੇ ਦਾ ਕਰਦੀ ਆ ਨਾ। ਹੁਣ ਦੇਖੀ ਜਾਂਦੀ ਇਧਰੋਂ ਬੱਚੇ ਤੇ ਨਹੀਂ
ਆਹ ਦੇਖੋ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਬੱਚੀ ਆ, ਪੂਰੀ ਵਧੀਆ।
ਦੇਖ ਜਾਂਦੀ ਕਿਉਂ
ਚਲੋ ਲਿਆਓ ਜੀ ਫਿਰ ਬਾਲਟੀ ਮਾਰ ਦੋ ਧਾਰ ਤੁਰ।
ਆ ਜਾ ਇਹ ਪਤਾ ਨਹੀਂ ਬੱਚੇ ਦਾ ਕਰਦੀ ਆ ਨਾ।
ਠੀਕ ਆ, ਠੀਕ ਆ, ਉਧਰੋਂ ਤਾਂ ਭੱਜੀ ਆਉਂਦੀ ਆ।
ਹਾਂ, ਮੈਂ ਕਹਿੰਦਾ ਯਾਰ ਆ ਰਿਕਾਰਡ ਭੰਨਦੇ ਬੱਚੀ ਨੇ ਪਹਿਲਾਂ ਨੇ।
ਆਹ ਦੇਖੋ ਲੇਵਾ ਦੇਖੋ, ਕਿਆ ਬਾਤ ਲੇਵਾ ਹੈਗਾ। ਹਾਂਜੀ, ਆਹ ਦੇਖੋ ਜੀ, ਇੱਕ ਨੰਬਰ ਬੱਚੀ ਆ।
ਗਾਈਆਂ ਤਾਂ ਰੋਜ਼ ਹੀ।
ਆਹ ਦੇਖੋ ਜੀ, ਬੱਚੇ ਦੀ ਕੋਈ ਲੋੜ ਨਹੀਂ, ਜਿਵੇਂ ਪਹਿਲਣਾ ਐ ਇੱਕ ਨੰਬਰ ਵੈੜ ਆ ਗਈ।
ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਵੱਛੀ ਆ।
ਯਾਰ ਪਹਿਲਾਂ ਪੂਰਨ ਵਾਲਾ ਤਾਂ ਇਹਨੂੰ ਹੈ ਹੀ ਨਹੀਂਗਾ।
ਹੈ ਨਹੀਂ, ਦਿਸੀ ਜਾਂਦੀ ਆ ਵੀਰੇ।
ਮੈਨੂੰ ਉੱਥੇ ਦੇ ਡੰਡਾ
ਉਹ ਵਿੱਚ ਨਾ ਵੱਜੇ ਵੀਰੇ, ਕੋਈ ਨਹੀਂ।
ਕਿਹਦੇ ਕੋਲ ਬਣ ਜੂਗਾ।
ਧਾਰ ਵੀ ਇੰਨੀ ਮੇਰੇ ਸਾਲੇ ਮੋਟੀ ਆ ਹਨਾ, ਤੂੰ ਲਈ ਰੱਬ ਦਾ।
ਚੱਲ ਚੱਲ, ਮਾਰ ਕੇ ਦਿਖਾ ਦੇ। ਪਹਿਲਣ ਵਾਲੀ ਤਾਂ ਯਾਰ ਕੋਈ ਗੱਲ ਹੀ ਨਹੀਂ ਇਹਨੂੰ ਹਨਾ, ਕੋਈ ਵਾਸਤਾ ਨਹੀਂ, ਮੌਜ ਨਾਲ ਪੱਠੇ।
ਨਾ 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 ਨਾ,
ਆਹ ਦੇਖੋ ਵੀਰੇ, ਪਹਿਲਣ ਪੁੱਲਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਆਹ ਤਾਂ ਕਮਾਲ ਹੀ ਆ।
ਚਵਾਈ ਵੇਖ,
ਆਹ ਦੇਖੋ ਜੀ, ਭਾਵੇਂ ਪੂਛਾਂ ਫੜੀ ਚੱਲੋ, ਕੁਛ ਮਰਜ਼ੀ ਫੜੀ ਚੱਲੋ, ਕਹਿੰਦੀ ਕੁਛ ਨਹੀਂ।
ਚਵਾਈ ਦਾ ਤਾਂ ਅੰਤ ਹੀ ਨਹੀਂ ਕੋਈ ਯਾਰ।
ਆਹ ਦੇਖੋ ਜੀ, ਇੱਕ ਨੰਬਰ ਆ ਜਵਾਈ ਜੂਈ ਦਾ।
ਹਲੇ ਕੌਣ ਨੱਪੇ ਨਹੀਂ ਆਂਦੇ, ਇੰਨਾ ਕਕੜਾ ਬੱਛੀ ਦੇ ਥਣਾਂ ਹੈ, ਇੰਨਾ ਥਣ ਮੋਟਾ ਤੇ।
ਹਾਂਜੀ ਹਾਂਜੀ, ਬਹੁਤ ਵਧੀਆ।
ਵੀ ਕਰਨਾ ਜ਼ਰੂਰੀ ਹੁੰਦਾ ਹੱਥ ਬਣਾਉਂਦਾ।
ਆਹ ਦੇਖੋ ਜੀ, ਪਹਿਲਾਂ ਡਣੀ ਜਮੇ ਨਹੀਂ ਕੱਢਿਆ ਦੁੱਧ।
ਨਾ ਨਾ, ਆਪਾਂ ਨੀ ਝੂਠ ਮਾਰਨਾ।
ਆਹ ਤਾਂ ਕਮਾਲ ਆ ਵੀਰੇ ਯਾਰ, ਬਾਲਟੀ ਧਰਾ ਕੇ ਪਹਿਲਣ ਬੈਠ ਪੈਰ ਵੀ ਨਹੀਂ ਪਾਸੇ ਆਸੇ ਕਰਦੀ। ਲੇਵਾ ਦੇਖੋ ਜੀ, ਕਿਆ ਬਾਤ ਲੇਵਾ। ਲੈ ਮੈਂ ਭਾਵੇਂ ਛੇੜੀ ਜਾਣਾ, ਕਹਿੰਦੀ ਕੁਛ ਨਹੀਂ, ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ।
ਨਾ ਨਾ, ਕਿਹੜੀ ਹੱਥ ਲਾਉਣ ਦਿੰਦੀ ਆ ਪਹਿਲਾਂ ਬਹਿਣਾ ਭੱਜੀਆਂ ਫਿਰਦੀਆਂ।
ਠੀਕ ਹੈ, ਜਾਤ ਬਰੀਡ ਆ ਨਾ ਵੀਰੇ।
ਹਾਂ,
ਆਹ ਦੇਖੋ ਜੀ, ਇੱਕ ਨੰਬਰ ਕੱਦ ਕਾਠ ਵਾਲੀ ਪਹਿਲਣ, 20 ਕਿਲੋ ਬਾਈ ਵਾਕਈ ਦੇ ਦੂ। ਥਾਂ ਦੀ ਨਾ ਥੋੜੀ ਤੇਰੇ ਕਮੀ ਆ ਵੀਰੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਆਹੀ ਮੇਰੇ ਸਹੁਰੇ ਦੀ ਗੰਦੀ ਆ ਉਹ ਨਾ, ਇਹ ਪਾਸਾ ਇੱਧਰ ਨੂੰ ਮਾਰਦੀ ਆ ਵੱਧ।
ਠੀਕ ਆ,
ਇੱਕ ਜਾਨ ਵਾਲੀ ਆ ਬੱਚੀ 'ਚ।
ਠੀਕ ਹੈ,
ਮੜੀ ਬਾਲਟੀ ਚੱਕ ਲਾ ਉੱਧਰ ਨੂੰ।
ਮੈਂ ਕਿਹਾ ਲੀਟਰ ਮੈਂ ਚੋਲਿਆਂ ਦਾ ਪਤਾ ਨਹੀਂ।
ਕਰੀ ਚੱਲੋ ਜੀ ਚੈੱਕ, ਇੱਕ ਨੰਬਰ ਵੈੜ ਆ ਜੀ। ਪਹਿਲੀ ਬੌਲੇ ਦੀ ਚਵਾਈ ਕਰਕੇ ਦਿਖਾ ਰਿਹਾ ਵੀਰੇ ਤੁਹਾਨੂੰ ਅਸੀਂ।
ਜਿਵੇਂ ਭਾਈ
ਆਹ ਦੇਖੋ, ਜੇਰ ਆ ਪਈ ਆ। ਕਿੰਨੇ ਚਿਰ ਚ ਪੈ ਗਈ ਟਹਿਣੀ ਜੇਰ?
ਮੈਂ ਤਾਂ ਕਹਿੰਦਾ ਮੇਰੇ ਸਾਲੀ, ਮੈਂ ਪਾਣੀ ਦੀ ਬਾਲਟੀ ਤੇ ਆਤੀ, ਮੇਰੇ ਇੱਧਰ ਕਹੇਗਾ, ਇੱਥੇ ਸਿੱਟੀ ਪਈ।
ਵੀਰੇ ਜਿਵੇਂ ਤੂੰ ਬੌਲਾ ਕੱਢੀ ਆ ਨਾ, ਮੇਰੇ ਹਿਸਾਬ ਨਾਲ ਤਾਂ ਇਹ ਥੱਲੇ 18 17 ਕਿਲੋ ਬੌਲਾ ਹੀ ਹੋਊਗਾ।
ਬਸ ਜਾ ਯਾਰ, ਇਹਨਾਂ ਤਾਂ ਲਾਜ਼ਮੀ ਦੇਣਾ ਬਾਈ ਬੱਸੀ।
ਬਣਾਇਆ ਮੈਂ।
ਆ ਜਾ ਇੱਧਰ ਵੀ ਚੋਂਦੇ, ਇਹ ਵੀ ਚੋਂਦੀ ਆ, ਬਾਰੀ ਬਾਰੀ ਬੈਠੀ ਜਾ ਯਾਰ ਭਮਾ ਯਾਰ।
ਦੇਖੋ ਜੀ, ਲੈ ਬੰਦਾ ਬੰਦਾ ਵੀ ਬਦਲ ਗਿਆ, ਕੋਈ ਚੱਕਰ ਹੀ ਨਹੀਂ ਬੈਠ ਨੂੰ।
ਹਾਂ, ਹੰਬ ਗਿਆ।
ਬੰਦਾ ਹੰਬ ਗਿਆ ਸਾਡਾ ਬਈ।
ਹਾਂ ਯਾਰ, ਪਹਿਲਾਂ ਜਿਵੇਂ ਦਾ ਹੱਥ ਲਾਈ ਆ, ਐ ਨਹੀਂ ਵੀ ਥੱਲੇ ਨਿਆਣਾ ਪਾਇਆ ਵਾ ਵੀ ਹਿੱਲੀ ਜਾਊਗੀ।
ਠੀਕ ਹੈ ਜੀ। ਨਹੀਂ, ਬਹੁਤ ਸੀਲ ਆ ਵੀਰੇ।
ਨਾ ਨਾ ਨਾ, ਇਹ ਜਿਹੜਾ ਪਾਈ ਨਹੀਂ ਬੱਚੀ ਨੂੰ ਯਾਰ।
ਸਾਰਾ ਨਾ ਫਿਰ ਗੱਡੀ ਚੰਗਾ ਦੁੱਧ।
ਹਾਂ, ਸਾਰਾ ਨਹੀਂ ਕਰਦੇ, ਇੱਕ ਬਾਲਟੀ ਭਰ ਦੇ।
ਬਾਲਟੀ ਭਰ ਦਿਓ।
ਹਾਂ, ਲੋਕ ਤਾਂ ਦੁੱਧ ਵੀ ਭਰਦੇ, ਆਪਾਂ ਬੋਲ ਵੀ ਭਰਦੇ।
ਠੀਕ ਹੈ ਵੀਰੇ, ਭਰ ਦਿਓ ਦੁੱਧ।
ਹਾਂ,
ਆ ਲੇਵਾ ਦੇਖੋ, ਕੋਈ ਬਾਤ ਹੀ ਨਹੀਂ, ਹਜੇ ਉਵੇਂ ਹੀ ਪਿਆ।
ਮੈਨੂੰ ਤਾਂ ਦੋ ਦਾਣਾ ਜੀ ਬਾਲਟੀ ਭਰ ਦੂੰ।
ਮੂਹਰਲੇ ਹੀ
ਭਰ ਦੂਗੀ।
ਹਾਂ, ਹਲੇ ਮਗਰ ਤਾਂ ਚੋੜੇ ਆ।
ਚੋ ਜਾਂਦੇ ਆ ਬਈ, ਮਗਰਲਿਆਂ ਨੂੰ ਹੱਥ ਵੀ ਨਹੀਂ ਲਾਉਂਦੇ।
ਆ ਦੇਖੋ, ਲੇਵੇ ਨੂੰ ਕੋਈ ਵਾਸਤਾ ਨਹੀਂ, ਉਵੇਂ ਹੀ ਪਿਆ ਲੇਵਾ ਵੀਰੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰੋ, ਸ਼ੇਅਰ ਜਰੂਰ ਕਰੋ। ਧੰਨਵਾਦ ਵੀਰੇ ਇੰਨਾ ਪਿਆਰ ਬਖਸ਼ਣ ਲਈ।
ਹਾਂ ਪੂਜਾ, ਹਾਂ ਬਈ, ਹਾਂ ਬਾਈ, ਮੈਂ ਤਾਂ ਦੋਵਾਂ ਚੋਂ ਬਾਲਟੀ ਭਰ ਦੂੰ।
ਇੱਕ ਨੰਬਰ ਆ ਜੀ। ਹਾਂਜੀ, ਭਰ ਦੂਗੀ ਵੀਰੇ, ਕੋਈ ਸ਼ੱਕ ਨਹੀਂ।
ਹਾਂ, ਚੱਲ ਦੂਜੇ ਚੋਲਾ ਹੀ ਨਿਕਲ ਆਇਆ।
ਚਵਾਈ ਦੇਖ ਤੂੰ ਮੇਰੇ ਸਹੁਰੇ ਦੀ।
ਲੈ ਵੀਰੇ, ਪਾ ਦਿਓ ਖਾਤੇ 'ਚ ਭਵਾਂ ਦੀ ਤੇ ਲੈ ਜਾਓ, ਇੱਕ ਨੰਬਰ ਆ। ਕਿਸੇ ਪੱਖੋਂ ਕੋਈ ਇਹਦੇ 'ਚ ਘਾਟ ਨਹੀਂ ਹੈਗੀ ਵੈੜ 'ਚ ਵੀਰੇ, ਇੱਕ ਨੰਬਰ ਹੈਗੀ ਵੱਛੀ।
ਹੈ ਬਈ। ਚਵਾਈ ਦੇਖ ਤੂੰ।
ਕਮਾਲ ਆ ਵੀਰੇ। ਚਵਾਈ ਬਹੁਤ ਇੱਕ ਨੰਬਰ ਆ। ਦੇਖੋ ਵੀਰੇ, ਚਵਾਈ ਦੇਖੋ, 2 ਮਿੰਟਾਂ ਦੇ ਵਿੱਚ ਵਿੱਚ ਬਾਲਟੀ ਭਰਤੀ।
ਹਾਂ, ਦੋ ਭਰ ਦੂੰ, ਦੋ ਨਹੀਂ, ਤੈਨੂੰ ਮੈਂ ਦੱਸਿਆ ਸੀ, ਦੋ ਨਹੀਂ ਭਰ ਦੇਣੀਆਂ ਛੇ।
ਚੱਲ ਵੀਡੀਓ ਲੰਮੀ ਹੁੰਦੀ ਆ, ਮਗਰੋਂ ਚੋਈ ਚੱਲਿਓ।
ਕਰਮ ਵਾਲੀ ਨੇ ਕਿਹਨਾਂ ਬਾਲਟੀ ਭਰ ਦੇ।
ਬਾਲਟੀ ਭਰ ਦੇ।
ਤੂੰ ਚਵਾਈ ਦੇਖ ਕਿੰਨੀ ਮੋਟੀ ਆ, ਥਣ ਬੜਾ ਚੰਗਾ।
ਮੰਗਾ ਲਿਓ ਵੀਰੇ, ਬੇਫਿਕਰ ਹੋ ਕੇ, ਆਹ ਤਾਂ ਗਾਰੰਟੀ ਵਾਲੀ ਗੱਲ ਹੀ ਆ, ਤੋਹਫਾ ਹੀ ਆ। ਪਹਿਲਣ ਵੈੜ ਆ, ਕੋਈ ਸੂਆਂ 'ਚ ਨਹੀਂ।
ਸਾਲੀ ਪਈ ਹੈ ਵੀ ਜਿਵੇਂ ਪਹਿਲਣ ਆਏ ਨਹੀਂ ਵੀ ਮਾੜਾ ਮੋਟਾ ਵੀ ਪੈਰ ਚੱਕ ਜੂ।
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਿਆ ਵੀਰੇ, ਨਿਖੜਵਾ ਗੈਪ ਤੇ ਇੱਕ ਨੰਬਰ।
ਮੋਟਾ ਬੜਾ ਥਣ ਭੈਣ ਦਾ ਯਾਰ। ਹਾਂ, ਮੋਟਾ ਬੜਾ ਥਣ। ਜਾਗਣਾ ਚੋਰੀ ਲੇਵਾ ਟਾਇਟ ਆ ਨਾ। ਲੈ ਲੈ, ਬਾਲਟੀ ਤਾਂ ਭਾਈ ਨੇ ਦੋ ਨੂੰ ਭਰਤੀ।
ਤੇ ਰੱਖ ਦੇ ਇੱਥੇ ਨੂੰ।
ਹਾਂ ਹਾਂ
ਦੋ ਥਣਾਂ 'ਚ ਕੱਢਿਆ ਹੈ ਆ ਦੇ।
ਹੈ ਵੀ ਬਾਲਟੀ
ਆ ਦੇਖੋ ਜੀ,
ਆ ਪਹਿਲਣਾ ਤਾਂ ਆ ਵੀ ਸੂਈਆਂ ਮੇਰੇ ਸਾਲੇ ਫੇਰ ਵੀ ਐਂ ਕਰੀ ਜਾਂਦੀਆਂ ਸੀ, ਐਂ ਮਾੜਾ ਮੋਟਾ ਔਲ ਮੰਨੀ ਜਾਂਦੀਆਂ ਸੀ, ਇਹ ਨਹੀਂ ਜਮੀ ਮੰਨਦੀ।
ਬਾਹਲੀ ਵਧੀਆ ਵੈੜ ਆ, ਕੁਆਲਿਟੀ ਆ ਨਾ ਵੀਰੇ, ਕੁਆਲਿਟੀ ਨਾਲ ਬੱਚਾ ਬਹੁਤ ਵਧੀਆ ਜੇ ਵੀਰੇ, ਬੱਚੀ ਹੁੰਦੀ ਹੈ ਨਾ।
ਹਾਂ ਹਾਂ, ਬੱਚੀ ਹੁੰਦੀ ਤਾਂ ਇੱਕ ਲੰਮਾ ਦਾ ਪਹਿਲਾਂ ਮੇਰੇ ਸਾਲੇ ਨੂੰ ਪਾਉਣ ਸਾਰ ਪਹਿਲਾਂ ਲੱਤ ਚੱਕ ਕੇ ਦੇਖੀ ਬੱਚਾ ਕਿ ਬੱਚੀ ਆ।
ਠੀਕ ਹੈ ਜੀ। ਇਹਨੂੰ ਤਾਂ ਕੋਈ ਵਾਸਤਾ ਹੀ ਨਹੀਂ ਵੀਰੇ, ਬਾਲਟੀ ਦੁੱਧ ਦੀ ਬੌਲੇ ਦੀ ਕੱਢਤੀ ਆ।
ਨਾ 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 ਨਾ,
ਦੇਖੋ ਉਵੇਂ ਪਿਆ ਜੀ ਲੇਵਾ,
ਇਹਦਾ ਇੱਕ ਥਾਣੀ ਤਿੰਨ ਥਾਣੀ ਚੋਏ।
ਉਹ ਮਜ਼ਰ ਆਈ ਹੱਥ ਲਾਈ ਜਾ ਹੈ ਵੀ,
ਤਿੰਨ ਵੀ ਨਹੀਂ ਚੋਏ ਗਏ ਹਜੇ ਜੀ, ਲੇਵਾ ਉਵੇਂ ਹੀ ਪਿਆ।
ਤਿੰਨ ਵੀ
ਭਮਾਈ ਹੱਥ ਲਾਈ ਜਾ ਤਾਂ ਵੀ ਨਹੀਂ ਹਿਲਦੀ ਵੀ ਆਏ ਨੀ ਵੀ ਇੱਕ ਬੰਦਾ ਚੋਈ ਜਾਂਦਾ ਵੀ ਇੱਕ ਪਾਸੋਂ ਹਿੱਲੀ ਜਾਊ।
ਚੰਗੀ ਦਸੀ
ਆ ਆ ਵੀ ਝੋਟਾ ਕੱਲ ਵੇਚਤਾ।
ਚੰਗੀ ਦਸੀ ਪੰਦਰੀ ਆਇਆ ਕਰੂ ਤੁਹਾਡੀ, ਕੋਈ ਐ ਨਹੀਂ ਹੈਗਾ ਵੀ ਪੈਸੇ ਤੁਹਾਡੇ ਲਾਏ ਬੇਅਰਥ ਜਾਣਗੇ। ਮੁੱਲ ਜਮਾ ਜਾਇਜ਼ ਹੀ ਹੂ।
ਜੈ ਜੀ ਜੈ ਜੀ, ਬੱਚੀ ਦੇ ਹਿਸਾਬ ਨਾਲ ਪੜਾਕਾ ਹੀ ਪਾਉਣਾ।
ਨੰਬਰ ਬੋਲ ਦੇ ਫਿਰ।
81 49 042 41।
ਠੀਕ ਆ ਵੀਰੇ, ਪਿੰਡ ਬੁਰਜ ਰਾਜਗੜ੍ਹ।
ਹਾਂ ਜੀ,
ਠੀਕ ਆ ਵੀਰੇ, ਰਿਜ਼ਲਟ ਵਧੀਆ ਮਿਲਦਾ ਚੈਨਲ ਦਾ।
ਮੈਂ ਕਿਹਾ ਇੱਕ ਨੰਬਰ ਆ। ਹੁਣ ਕੱਲ ਤੇਰੇ ਮੈਂ ਐਦੂ ਘਾਟਾ ਪਹਿਲਾਂ ਵੇਚਤੀ ਸੀ।
ਠੀਕ ਆ ਵੀਰੇ,
ਹਾਂ, ਪੈਸੇ ਦੇ ਗਏ ਤੇ ਅੱਜ ਉਹ ਕਹਿੰਦੇ ਵੀ ਲੈ ਜਾਂਗੇ ਜੀ ਬੰਦੇ। ਮੈਂ ਕੋਈ ਜਾ
ਠੀਕ ਹੈ, ਠੀਕ ਆ ਵੀਰੇ।
ਧਾਰ ਤਾਂ ਬਈ ਰੂਈ ਆ ਮੇਰੀ ਤਾਂ।
ਰੂਹੀ ਆ ਧਾਰ ਕਾਦੀ।
ਰੂਈ ਨਹੀਂ ਦਿਸੀ ਜਾਂਦੀ ਆ। ਆਹ ਦੇਖੋ ਵੀਰੇ, ਜਮਾ ਬਾਲਟੀ ਹੈ, ਥਣ ਢਾਈ ਚੋਏ ਆ, ਤਿੰਨ ਤਾਂ ਚੋਏ ਨਹੀਂ।
ਹਾਂ, ਇਹ ਤਾਂ ਤੈਨੂੰ ਦੱਸੀ ਜਾਂਦਾ, ਇਹਦਾ ਮੱਛੀ ਮੋਟੀ ਆ ਯਾਰ। ਇਹਦਾ
ਪਹਿਲੀ ਚਵਾਈ ਜੇਰ ਆ ਪਈ ਆ,
ਸਮਾਂ ਜਦੋਂ ਨਿਆਣਾ ਪਾਣਾ ਪਹਿਲਾਂ ਦੇਖ ਲੈ ਹੈ ਵੀ,
ਜੇਰ ਬੱਠਲ 'ਚ ਬੱਚਾ ਮੂਹਰੇ, ਦੁੱਧ ਬਾਲਟੀ 'ਚ, ਹੁਣ ਤੁਸੀਂ ਲੈ ਜਾਣੀ ਆ ਬਸ।
ਹੈ ਵੀ। ਆਹ ਦੇਖ, ਨਿਆਣਾ ਪਾਉਣ ਨਾਲ ਸਮਾਂ ਪੱਠੇ ਖਾਣ ਲੱਗ ਗਏ, ਜਿਵੇਂ ਸਵਾਲਣਾ ਗਾਈਆਂ ਖਾਂਦੀਆਂ ਹੁੰਦੀਆਂ।
ਹਾਂਜੀ ਹਾਂਜੀ, ਆ ਲਓ ਵੀਰੇ, ਕਰ ਲਓ ਚੈੱਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।